ਇਸ ਸਿਚੁਏਸ਼ਨ ਨੂੰ ਦੇਖਦੇ ਮੈਨੂੰ ਇੱਕੋ ਮੇਰੀ ਲਾਈਫ ਦੀ ਮੈਮਰੀ ਹੈ ਜਿਹੜੀ ਜਦੋਂ ਮੈਂ ਥੀਏਟਰ ਸ਼ੁਰੂ ਹੀ ਕੀਤਾ ਸੀ, ਮੈਂ ਗੁਰਸ਼ਰਨ ਭਾਜੀ ਹੋਰਾਂ ਨੂੰ ਜਦੋਂ ਮਿਲਣਾ ਸੀ ਪਹਿਲੀ ਵਾਰ, ਸਾਡੇ ਕਾਲਜ 'ਚ ਨਾ, ਮੈਂ ਗਵਰਨਮੈਂਟ ਕਾਲਜ ਮੋਹਾਲੀ ਪੜ੍ਹਿਆ ਫੇਜ਼ ਛੇ, ਉੱਥੇ ਸਾਨੂੰ ਜਿਹੜੇ ਕਰਾਉਂਦੇ ਸੀ ਸੁਲੇਮਾਨ ਭਾਜੀ, ਉਹ ਕਹਿੰਦੇ ਰਿਹਰਸਲ ਕਰਵਾ ਰਹੇ ਸੀ, ਕਹਿੰਦੇ ਓਏ ਭਾਜੀ ਨੇ ਆਉਣਾ ਅੱਜ, ਭਾਜੀ ਨੇ ਆਉਣਾ ਅੱਜ, ਭਾਜੀ ਨੇ ਆਉਣਾ ਨਾਟਕ ਦੇਖਣ। ਮੈਂ ਉਦੋਂ ਤੱਕ ਗੁਰਸ਼ਰਨ ਭਾਜੀ ਬਾਰੇ ਜਾਣਦਾ ਨਹੀਂ ਸੀ, ਉੱਨੀ ਸੌ ਨੜਿਨਵੇਂ ਦੀ ਗੱਲ, ਤੇ ਬੜੀ ਇੰਟਰਸਟਿੰਗ ਗੱਲ ਹੈ। ਕਹਿੰਦੇ ਭਾਜੀ ਨੇ ਆਉਣਾ, ਭਾਜੀ ਦੇ ਮੂਹਰੇ ਕੋਈ ਗੁਸਤਾਖੀ ਨਹੀਂ ਕਰਨੀ ਕਿਸੇ ਨੇ, ਬੰਦੇ ਬਣ ਕੇ ਰਿਹੋ। ਮੈਂ ਕਿਹਾ ਭਾਜੀ ਬਈ ਠੀਕ ਹੈ, ਭਾਜੀ ਹੁਣ ਕਿੱਦਾਂ ਦੇ ਹੁੰਦੇ ਨੇ ਭਾਜੀ, ਭਾਜੀ ਜੇ ਸਾਡੇ ਤੋਂ ਵੱਡੇ ਹੈਨਾ। ਤੇ ਗੁਰਸ਼ਰਨ ਭਾਜੀ ਜਿਹੜੇ ਸਾਰੇ ਜਿਹਨੂੰ ਜਿਨ੍ਹਾਂ ਨੂੰ ਸਾਰਾ ਪੰਜਾਬ, ਸਾਰੇ ਪੰਜਾਬੀ ਭਾਜੀ ਕਹਿੰਦੇ ਸੀ, ਉਹ ਇੱਕ ਉੱਨੀ ਸੌ ਉਨੱਤੀ ਚ ਉਹਨਾਂ ਦਾ ਬਰਥ ਹੋਇਆ ਸੀਗਾ, ਜਨਮ ਹੋਇਆ ਸੀ, ਤੇ ਆ ਉੱਨੀ ਸੌ ਨੜਿਨਵੇਂ ਦੀ ਗੱਲ ਹੈ, ਉਸ ਵੇਲੇ ਉਹ ਸੱਤਰ ਸਾਲ ਦੇ ਸੀ। ਤੇ ਜਦੋਂ ਉਹ ਪਹੁੰਚੇ ਤੇ ਕਹਿੰਦੇ ਭਾਜੀ ਆ ਗਏ, ਭਾਜੀ ਆ ਗਏ। ਮੈਂ ਕਿਹਾ ਭਾਜੀ ਤੇ ਦਿਸਦੇ ਨਹੀਂ ਪਏ, ਤੇ ਬਾਬਾ ਜੀ ਆਏ ਨੇ। ਤੇ ਉਹ ਗੁਰਸ਼ਰਨ ਭਾਜੀ ਸੀ। ਫਿਰ ਉਸ ਤੋਂ ਬਾਅਦ ਮੈਨੂੰ ਬੜਾ ਚਾਅ ਚੜਿਆ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ। ਬਹੁਤਾ ਨਹੀਂ ਸੀ ਉਹ ਬੋਲ ਰਹੇ ਪਹਿਲੀ ਮੁਲਾਕਾਤ 'ਚ, ਤੇ ਸਾਰੇ ਜਣੇ ਤਿਆਰ ਹੋ ਰਹੇ ਸੀ ਅਸੀਂ। ਮੈਂ ਭੱਜ ਕੇ ਆਪਣੇ ਕਾਲਜ ਦੀ ਕੈਂਟੀਨ ਗਿਆ, ਹਾਂ ਚਾਚੇ ਇੱਕ ਵਧੀਆ ਜਿਹੀ ਚਾਹ ਬਣਾ, ਮਿੱਠੀ ਜਿਹੀ, ਘੈਂਟ ਜਿਹੀ। ਕੈਂਟੀਨ ਵਾਲੇ ਨੂੰ ਕਿਹਾ, ਮੈਂ ਉਹ ਚਾਹ ਲੈ ਕੇ ਆ ਗਿਆ ਤੇ ਗੁਰਸ਼ਰਨ ਭਾਈ ਨੂੰ ਫੜਾਈ। ਭਾਜੀ ਏਦਾਂ ਬੈਠੇ ਸੀ ਕੁਰਸੀ ਤੇ, ਅਸੀਂ ਸਾਰੇ ਤਿਆਰ ਹੋ ਰਹੇ ਸੀ, ਤੇ ਚਾਹ ਫੜਾਈ, ਚਾਹ ਪੀ ਲਈ ਉਹਨਾਂ ਨੇ। ਬੜੀ ਇੰਟਰਸਟਿੰਗ ਗੱਲ ਹੈ, ਬੜੀ ਮਿੱਠੀ ਚਾਹ। ਬਾਅਦ ਚ ਪਤਾ ਲੱਗਿਆ ਭਾਜੀ ਨੂੰ ਤਾਂ ਡਾਇਬਟੀਜ਼ ਸੀ, ਉਹਨਾਂ ਨੇ ਫੇਰ ਵੀ ਪੀ ਲਈ। ਉਹਨਾਂ ਨੇ ਮੇਰਾ ਇੰਨਾ ਮਾਣ ਰੱਖਿਆ। ਵੱਡੇ ਲੋਕ ਵੱਡੇ ਹੁੰਦੇ ਨੇ।